ਵਾਹਿਗੁਰੂ ਜੀ ਫਤਿਹ ਜੀ ਫਤਿਹ।
ਜਿਵੇਂ ਵੀਰਾਂ ਨੇ ਦੱਸਿਆ ਵੀ ਜਿਹੜਾ ਮੋਰਚਾ ਹੈ, ਮੋਰਚਾ ਕਿੰਨਾ ਕਿੰਨਾ ਹਾਲਾਤਾਂ ਦੇ ਵਿੱਚ ਕਿੱਥੋਂ ਤੱਕ ਪਹੁੰਚਿਆ ਹੈ, ਕਿਵੇਂ ਮੋਰਚਾ ਇੱਥੋਂ ਤੱਕ ਡੱਲੇਵਾਲ ਸਾਹਿਬ ਲੈ ਕੇ ਆਏ ਨੇ। ਭਰਾਵੋ, ਹੁਣ ਗੱਲ ਸਾਡੇ ਤੇ ਖੜੀ ਹੈ, ਆਰ ਪਾਰ ਦੀ ਲੜਾਈ ਹੈ। ਅੱਜ ਅੜਤਾਲੀਵੇਂ ਦਿਨ ਦੇ ਵਿੱਚ ਡੱਲੇਵਾਲ ਸਾਹਿਬ ਦਾ ਮਰਨ ਵਰਤ ਪਹੁੰਚ ਗਿਆ। ਹੁਣ ਤੁਸੀਂ ਆਪ ਅੰਦਾਜ਼ਾ ਲਾਓ ਕਿ ਡਾਕਟਰੀ ਟੀਮ ਕਹਿੰਦੀ ਹੈ ਵੀ ਸੱਠ ਦਿਨ ਵੱਧ ਤੇ ਵੱਧ ਬੰਦਾ ਜਿਉਂਦਾ ਰਹਿ ਸਕਦਾ, ਜਿਹੀ ਜੀ ਪ੍ਰਧਾਨ ਜੀ ਦੇ ਹਾਲਾਤ ਹੈ। ਸੋ ਉਸ ਤੋਂ ਪਹਿਲਾਂ ਕਦੇ ਵੀ ਕੁਝ ਵੀ ਹੋ ਸਕਦਾ ਹੈ। ਮੇਰੇ ਕਹਿਣ ਦਾ ਮਤਲਬ ਇਹ ਹੈ, ਹੁਣ ਤਾਂ ਕੁਝ ਘੰਟੇ, ਕੁਝ ਪਲ, ਕੁਝ ਸਕਿੰਟ, ਕੁਝ ਮਿੰਟ ਡੱਲੇਵਾਲ ਸਾਹਿਬ ਕੋਲ ਰਹਿ ਗਏ ਨੇ। ਹੁਣ ਤਾਂ ਗਿਣਤੀ ਦੇ ਸਾਹ ਨੇ, ਗਿਣਤੀ ਦਾ ਸਮਾਂ, ਗਿਣਤੀ ਦੇ ਦਿਨ ਨੇ। ਭਰਾਵੋ, ਜੇ ਆਪਾਂ ਹਾਲੇ ਵੀ ਇਹੀ ਵਿਚਾਰਾਂ ਦੇ ਵਿੱਚ ਉਲਝੇ ਹੋਏ ਆ ਕਿ ਕੋਈ ਗੱਲ ਨਹੀਂ ਜੀ ਆਹ ਕੰਮ ਨਿਬੇੜ ਕੇ ਚੱਲਾਂਗੇ, ਕੋਈ ਗੱਲ ਨਹੀਂ ਜੀ ਆਹ ਕੰਮ ਨਿਬੇੜ ਕੇ ਚੱਲਾਂਗੇ, ਐਦਾਂ ਕਰ ਲਾਂਗੇ, ਉਦਾਂ ਕਰ ਲਾਂਗੇ ਜੀ, ਆਹ ਅੱਜ ਉਹ ਚਲੇ ਗਿਆ, ਕੱਲ ਨੂੰ ਮੈਂ ਮੈਂ ਚਲੇ ਜਾਊਂਗਾ। ਉਹ ਮੇਰੇ ਵੀਰੋ, ਹੁਣ ਇਹ ਸਮਾਂ ਨਹੀਂ ਰਿਹਾ ਹੈਗਾ ਵੀ ਆਪਾਂ ਹੁਣ ਡਿਊਟੀਆਂ ਦੇਖੀਏ, ਆਪਾਂ ਬਾਰੀਆਂ ਬੰਨ ਕੇ ਜਾਈਏ। ਹੁਣ ਤਾਂ ਪਰਿਵਾਰੋ ਭਰਾਵੋ, ਹੁਣ ਤਾਂ ਉਹ ਸਥਿਤੀ ਬਣ ਗਈ ਹੈ ਕਿ ਆਪਾਂ ਪਰਿਵਾਰਾਂ ਸਮੇਤ ਆਪਾਂ ਮੋਰਚੇ ਦੇ ਵਿੱਚ ਡਟੀਏ। ਕਿਉਂਕਿ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜੇ ਕਿਤੇ ਕੱਲ ਨੂੰ ਕੋਈ ਅਣਸੁਖਾਵੀ ਘਟਨਾ ਘਟ ਗਈ, ਫਿਰ ਤੁਹਾਡੇ ਪੱਲੇ ਪਛਤਾਵੇ ਤੇ ਬਿਨਾਂ ਕੁਝ ਨਹੀਂ ਰਹਿਣਾ ਹੈਗਾ। ਕਿਉਂਕਿ ਡੱਲੇਵਾਲ ਸਾਹਿਬ ਪ੍ਰਣ ਕਰੀ ਬੈਠੇ ਨੇ। ਉਹ ਇਹ ਇਕੱਲੀ ਐਦਾਂ ਤਾਂ ਹੈ ਨਹੀਂ ਵੀ ਇਕੱਲੀ ਉਹਨਾਂ ਉਹਨਾਂ ਕੋਲੇ ਜ਼ਮੀਨ ਹੈ, ਇਕੱਲੀ ਉਹੀ ਜ਼ਿਮੀਂਦਾਰ ਨੇ, ਇਕੱਲੀ ਉਹਨਾਂ ਨੂੰ ਐਮਐਸਪੀ ਚਾਹੀਦੀ ਹੈ। ਸਮੁੱਚੇ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਦੇ ਲਈ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ ਯੋਧਿਓ। ਪਰ ਹੁਣ ਤੁਹਾਡਾ ਫਰਜ਼ ਬਣਦਾ ਹੈ, ਡੱਲੇਵਾਲ ਸਾਹਿਬ ਬਾਪੂ ਨੂੰ ਮਾਣ ਹੈ, ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ ਬਰਨਾਲੇ ਮੰਡੀ ਦੇ ਵਿੱਚ ਬਾਹਾਂ ਖੜੀਆਂ ਕਰਕੇ ਕਿਹਾ ਸੀ ਵੀ ਹਾਂਜੀ ਬਾਪੂ ਜੀ ਅਸੀਂ ਤੁਹਾਡੇ ਨਾਲ ਹੈ, ਲੜਾਈ ਵਿੱਢੋ। ਤੇ ਬਾਪੂ ਨੇ ਆਪਣੇ ਮੂੰਹ ਦੇ ਬੋਲ ਕੱਢੇ ਪਗਾਤੇ ਨੇ, ਮੂੰਹ ਦੇ ਬੋਲ ਕੱਢੇ ਪਗਾਏ ਆ ਨਾ, ਤੇ ਅੱਜ ਮਰਨ ਵਰਤ ਤੇ ਬੈਠੇ ਨੇ। ਤੇ ਜਿਹੜੀਆਂ ਮੰਗਾਂ ਬਾਰਾਂ ਮੰਗਾਂ ਦਿੱਲੀ ਨੇ ਪਹਿਲਾਂ ਮੰਨੀਆਂ ਹੋਈਆਂ ਸੀ, ਉਹਨਾਂ ਨੂੰ ਲਾਗੂ ਨਹੀਂ ਕਰਿਆ, ਉਹ ਮਨਾਉਣ ਵਾਸਤੇ ਬੈਠੇ ਨੇ। ਤੇ ਹੁਣ ਭਰਾਵੋ ਸਾਡਾ ਫਰਜ਼ ਬਣਦਾ ਮੇਰੇ ਵੀਰੋ, ਹੱਥ ਬੰਨ ਕੇ ਤੁਹਾਡੇ ਸਾਹਮਣੇ ਬੇਨਤੀ ਹੈ, ਇੰਨੇ ਵੀ ਤੁਸੀਂ ਆਪਣੀਆਂ ਜ਼ਮੀਰਾਂ ਮਾਰ ਕੇ ਨਾ ਤੁਸੀਂ ਘਰਾਂ 'ਚ ਬੈਠੋ। ਆਪਣਾ ਖੂਨ ਬਗਾਵਤੀ ਹੈ। ਆਪਾਂ ਕਹਾਉਣ ਨੂੰ ਤਾਂ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਕਹਾਉਣੇ ਆ, ਆਪਾਂ ਸਰਦਾਰ ਕਹਾਉਣੇ ਆ, ਆਪਾਂ ਪੰਜਾਬੀ ਕਹਾਉਣੇ ਆ, ਪਰ ਯਾਰ ਪੰਜਾਬੀ ਇੰਨੇ ਇੰਨੇ ਉਹ ਤਾਂ ਨਹੀਂ ਹੁੰਦੇ ਹੈਗੇ, ਇੰਨੇ ਲਾਹਣਤੀ ਤਾਂ ਨਹੀਂ ਪੰਜਾਬੀ ਹੁੰਦੇ, ਪੰਜਾਬੀਆਂ ਦਾ ਖੂਨ ਪਾਣੀ ਤਾਂ ਨਹੀਂ ਬਣਿਆ ਹੋਇਆ। ਫੇਰ ਮੈਨੂੰ ਐਂ ਦੱਸੋ, ਬੰਦਾ ਅੜਤਾਲੀ ਦਿਨਾਂ ਤੋਂ ਸਾਡੇ ਚੁੱਲ੍ਹਿਆਂ ਦੀ ਜਿਹੜੀ ਰੋਟੀ ਪੱਕ ਰਹੀ ਹੈ, ਸਾਡੇ ਚੁੱਲ੍ਹਿਆਂ 'ਚ ਅੱਗ ਬਲਦੀ ਹੈ, ਉਹਨੂੰ ਬਲਦੀ ਰੱਖਣ ਦੇ ਲਈ, ਉਹ ਚੁੱਲ੍ਹਿਆਂ ਤੇ ਰੋਟੀ ਪੱਕ ਪੱਕਦੀ ਰੱਖਣ ਦੇ ਲਈ ਯਾਰ ਲੜਾਈ ਲੜ ਰਿਹਾ। ਭਰਾਵੋ, ਹੁਣ ਤਾਂ ਸਾਨੂੰ ਸਭ ਕੁਝ ਛੱਡ ਕੇ ਮੋਰਚੇ ਦੇ ਵਿੱਚ ਬੈਠਣਾ ਚਾਹੀਦਾ ਹੈ। ਧੰਨਵਾਦ ਆ, ਚਾਰ ਤਰੀਕ ਨੂੰ ਬਹੁਤ ਵੱਡਾ ਇਕੱਠ ਹੋਇਆ, ਆਪ ਮੁਹਾਰੇ ਲੋਕ, ਜਥੇਬੰਦੀਆਂ ਵਾਲੇ ਲੋਕ ਵਾਧੂ ਉਰੇ ਪਹੁੰਚੇ, ਲੱਖਾਂ ਦਾ ਇਕੱਠ ਹੋਇਆ। ਪਰ ਭਰਾਵੋ, ਟਰਾਲੀ, ਡੱਲੇਵਾਲ ਸਾਹਿਬ ਕਹਿੰਦੇ ਇੱਕ ਇੱਕ ਟਰਾਲੀ ਹਰੇਕ ਪਿੰਡ ਦੇ ਵਿੱਚੋਂ ਮੋਰਚੇ 'ਚ ਪਹੁੰਚਣੀ ਚਾਹੀਦੀ ਹੈ। ਤੇ ਭਰਾਵੋ ਮੈਨੂੰ ਐਂ ਦੱਸੋ, ਜਿਹੜੇ ਹਾਲੇ ਵੀ ਘਰਾਂ 'ਚ ਬੈਠੇ ਨੇ, ਹਾਲੇ ਵੀ ਦੇਖਦੇ ਨੇ, ਤੁਸੀਂ ਕੀ ਕੀ ਉਡੀਕਦੇ ਹੋ? ਤੁਸੀਂ ਡੱਲੇਵਾਲ ਸਾਹਿਬ ਦੀ ਮੌਤ ਉਡੀਕਦੇ ਹੋ ਵੀ ਕਦੋਂ ਡੱਲੇਵਾਲ ਸਾਹਿਬ ਦੀ ਮੌਤ ਹੁੰਦੀ ਹੈ, ਕਦੋਂ ਕੋਈ ਇਹੋ ਜਿਹੀ ਘਟਨਾ ਘਟਦੀ ਹੈ, ਫਿਰ ਅਸੀਂ ਜਾਵਾਂਗੇ। ਭਰਾਵੋ, ਫੇਰ ਆਉਣ ਦਾ ਕੋਈ ਫਾਇਦਾ ਨਹੀਂ। ਹੁਣ ਸਮਾਂ ਹੈ, ਸਮੇਂ ਰਹਿੰਦੇ ਆਪਾਂ ਸਮਝੀਏ, ਆਪਾਂ ਪ੍ਰਧਾਨ ਜੀ ਦੇ ਨਾਲ ਖੜੀਏ। ਜਿਵੇਂ ਪ੍ਰਧਾਨ ਜੀ ਤਹੱਈਆ ਕਰੀ ਬੈਠੇ ਨੇ ਕਿ ਮੈਂ ਮਰਨੀ ਮਰ ਜੂੰਗਾ, ਪਰ ਐਮਐਸਪੀ ਗਰੰਟੀ ਕਾਨੂੰਨ ਬਣਾਏ ਤੋਂ ਬਿਨਾਂ ਮੇਰੀ ਮੇਰਾ ਅਨਸ਼ਨ ਖਤਮ ਨਹੀਂ ਹੋਣਾ ਹੈਗਾ। ਜਿਹੜੀਆਂ ਰਹਿੰਦੀਆਂ ਮੰਗਾਂ ਲਾਗੂ ਨਹੀਂ ਕਰ ਰਹੇ, ਇਹਨਾਂ ਨੂੰ ਲਾਗੂ ਕਰੋ, ਉਸ ਤੋਂ ਬਾਅਦ ਮੈਂ ਆਪਣਾ ਮਰਨ ਵਰਤ ਤੋੜੂੰਗਾ। ਜੇ ਸਾਰਿਆਂ ਨੂੰ ਬੇਨਤੀ ਹੈ, ਦੁਬਾਰਾ ਫੇਰ ਬੇਨਤੀ ਕਰਦੇ ਹਾਂ, ਬਹੁਤ ਸਾਰੇ ਨੌਜਵਾਨ ਸਾਡੇ ਰਾਤ ਵੀ ਫਤਿਹਗੜ੍ਹ ਸਾਹਿਬ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਆਪ ਮੁਹਾਰੇ ਆਜ਼ਾਦ ਲੋਕ ਟਰਾਲੀਆਂ ਲੈ ਕੇ ਪਹੁੰਚ ਰਹੇ ਨੇ। ਸੋ ਤੁਹਾਨੂੰ ਵੀ ਬੇਨਤੀ ਕਰਦੇ ਹਾਂ, ਜਿਹੜੇ ਘਰਾਂ 'ਚ ਬੈਠੇ ਨੇ ਹਾਲੇ ਤੱਕ ਨਹੀਂ ਉਰੇ ਮੋਰਚੇ 'ਚ ਪਹੁੰਚੇ, ਵੀਰੋ ਆਜੋ। ਹੁਣ ਆਰ ਪਾਰ ਦੀ ਲੜਾਈ ਹੈ, ਗਿਣਤੀ ਦੇ ਸਮਾਂ, ਗਿਣਤੀ ਦੇ ਦਿਨ ਨੇ, ਫਿਰ ਪਿੱਛੇ ਪਛਤਾਇਆ ਕੁਛ ਨਹੀਂ ਕੁਛ ਨਹੀਂ ਬਣਦਾ ਹੈਗਾ। ਯੋਧਿਓ, ਜੰਗਾਂ ਯੁੱਧਾਂ ਦੇ ਵਿੱਚ ਜਾਣਾ ਪੈਂਦਾ, ਸੰਘਰਸ਼ ਲੜਨੇ ਪੈਂਦੇ ਆ, ਤਾਂ ਕਿਤੇ ਆਪਣੀ ਹੋਂਦ ਬਰਕਰਾਰ ਰਹਿੰਦੀ ਹੈ। ਤੇ ਹੁਣ ਤੁਹਾਡੇ ਸਾਹਮਣੇ ਤਾਂ ਸਾਡੇ ਵੀਰਾਂ ਨੇ ਵਿਚਾਰ ਰੱਖੇ ਨੇ, ਹਰਵਿੰਦਰ ਵੀਰ ਨੇ ਰੱਖੇ ਨੇ, ਸ਼ੇਰਾ ਅਟਵਾਲ ਸਾਡੇ ਪ੍ਰਧਾਨ ਜੀ ਨੇ, ਇਹਨਾਂ ਨੇ ਇਹਨਾਂ ਨੇ ਵਿਚਾਰ ਵਿਚਾਰ ਰੱਖੇ ਨੇ। ਤੇ ਹੁਣ ਸਾਡਾ ਵੀਰ ਗੁਰਪਿੰਦਰ ਹੈ, ਇਹ ਤੁਹਾਡੇ ਸਾਹਮਣੇ ਆਪਣੇ ਵਿਚਾਰ ਰੱਖੂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ ਦੇਖੋ, ਇਤਿਹਾਸ ਕਦੇ ਮਾਫ ਨਹੀਂ ਕਰਦਾ। ਇਤਿਹਾਸ ਇੱਕ ਵਾਰ ਜਿਹੜੀ ਘਟਨਾ ਘਟ ਜਾਂਦੀ ਹੈ, ਉਸ ਤੋਂ ਬਾਅਦ ਆਪਣੇ ਕੋਲੇ ਪਛਤਾਵਾ ਜਾਂ ਇਸ ਗੱਲ ਦਾ ਮਾਣ ਹੋਊਗਾ, ਇਹ ਦੋ ਚੀਜ਼ਾਂ ਚੋਂ ਇੱਕ ਚੀਜ਼ ਆਪਾਂ ਕਰ ਸਕਦੇ ਹਾਂ। ਜੇ ਤਾਂ ਆਪਾਂ ਇਸ ਮੋਰਚੇ ਦੇ ਵਿੱਚ ਆ ਗਏ ਤਾਂ ਵੀਰੋ ਆਪਣੇ ਕੋਲੇ ਇੱਕ ਮਾਣ ਹੋਊਗਾ ਆਪਣੇ ਆਪ ਤੇ ਕਿ ਯਾਰ ਅਸੀਂ ਉਸ ਜਰਨੈਲ ਨਾਲ, ਅਸੀਂ ਉਸ ਆਗੂ ਨਾਲ ਖੜੇ ਕਿ ਜਿਹੜਾ ਆਪਣੀ ਫੌਜ ਪਿੱਛੇ ਕਰਕੇ ਆਪ ਅੱਗੇ ਹੋ ਕੇ ਆਪਣਾ ਬਲੀਦਾਨ ਦੇ ਗਿਆ, ਜਾਂ ਸਾਡੇ ਕੋਲੇ ਇਸ ਚੀਜ਼ ਦਾ ਮਾਣ ਹੋਊਗਾ ਕਿ ਸਾਡੀਆਂ ਉਸ ਮੋਰਚੇ 'ਚ ਕੁਰਬਾਨੀਆਂ। ਤੇ ਵੀਰੋ ਜੇ ਕਿਤੇ ਆਪਾਂ ਨਾ ਆਏ ਤੇ ਆਪਣੇ ਆਗੂ ਨਾਲ ਕੋਈ ਅਣਸੁਖਾਵੀਂ ਘਟਨਾ ਕਿਤੇ ਵਾਪਰ ਜਾਂਦੀ ਆ, ਵਾਹਿਗੁਰੂ ਨਾ ਕਰੇ, ਤਾਂ ਵੀਰੋ ਇੱਕ ਐਸਾ ਆਪਣੇ ਕੌਮ ਤੇ ਕਲੰਕ ਲੱਗੂਗਾ, ਇੱਕ ਐਸਾ ਕਲੰਕ ਲੱਗੂਗਾ ਤੇ ਇੱਕ ਐਸਾ ਹੀ ਪਹਿਲਾਂ ਲੱਗਿਆ ਹੋਇਆ ਹੈ ਆਪਣੇ ਤੇ ਕਿ ਯਾਰ ਜਦੋਂ ਆਪਣੇ ਗੁਰੂ ਮਹਾਰਾਜ ਦੇ ਨਿੱਕੇ ਲਾਲ ਆਪਣੇ ਕੋਲੇ ਇੱਥੇ ਸ਼ਹੀਦੀਆਂ ਪ੍ਰਾਪਤ ਕਰ ਗਏ, ਆਪਣਾ ਉੱਠ ਕੇ ਨਹੀਂ ਤੁਰੇ ਵੀਰੋ। ਜੇ ਕਿਤੇ ਉਸ ਦਿਨ ਤੁਰੇ ਹੁੰਦੇ ਤਾਂ ਸ਼ਾਇਦ ਅੱਜ ਘਟਨਾ ਕੋਈ ਹੋਰ ਹੋਈ ਹੁੰਦੀ, ਅੱਜ ਕੋਈ ਹੋਰ ਖੇਡ ਹੋਣੀ ਸੀ। ਪਰ ਵੀਰੋ ਚਲੋ ਆਪਣੇ ਕੋਲੇ ਹੁਣ ਵੀ ਮੌਕਾ ਹੈ, ਆਪਣੇ ਕੋਲੇ ਇੱਕ ਆਗੂ ਆਪਣਾ ਫੇਰ ਉਹਨਾਂ ਹੀ ਜ਼ਾਲਮ ਹਕੂਮਤਾਂ ਨਾਲ ਮੱਥਾ ਲਾ ਕੇ ਬੈਠਾ ਵੀਰੋ। ਆਪਣੇ ਕੋਲੇ ਮੌਕਾ ਹੈ ਕਿ ਇਸ ਆਪਣੇ ਆਗੂ ਦੀ ਪਿੱਠ ਪੂਰੀਏ, ਇਸ ਆਗੂ ਦੇ ਪਿੱਠ ਤੇ ਆ ਕੇ ਸਾਰਾ ਪੰਜਾਬ ਖੜ ਜੇ। ਜਦੋਂ ਉਹਨਾਂ ਨੂੰ ਸਾਰਾ ਪੰਜਾਬ ਇਸ ਆਗੂ ਦੇ ਮਗਰ ਦਿਖਿਆ ਤਾਂ ਦੇਖਿਓ ਵੀਰੋ, ਘੰਟਿਆਂ ਦੇ ਵਿੱਚ ਤੁਹਾਡਾ ਆਗੂ ਤੁਹਾਨੂੰ ਤੁਹਾਡੀਆਂ ਮੰਗਾਂ ਦਵਾ ਕੇ ਦੇਊਗਾ। ਵੀਰੋ ਕੋਈ ਕਲੰਕ ਨਾ ਲਵਾ ਲਿਓ। ਇਸ ਕਰਕੇ ਬੇਨਤੀ ਕਰਦੇ ਆਂ ਕਿ ਵੀਰੋ ਜਿਹੜੇ ਜਿਹੜੇ ਵੀ ਆਪਣੇ ਆਗੂ ਵੱਲੋਂ ਆਪਾਂ ਨੂੰ ਬੋਲ ਹੋਏ ਆ ਕਿ ਇੱਕ ਇੱਕ ਪਿੰਡ ਚੋਂ ਟਰਾਲੀ ਵੀਰੋ ਆਉਣੀ ਚਾਹੀਦੀ ਹੈ, ਤਾਂ ਉਸ ਵਾਸਤੇ ਅਸੀਂ ਬੇਨਤੀ ਕਰਦੇ ਆਂ ਕਿ ਕਿਸੇ ਨੂੰ ਨਾ ਉਡੀਕੋ ਕਿ ਯਾਰ ਮੈਨੂੰ ਕੋਈ ਕਹੂਗਾ ਮੈਂ ਟਰਾਲੀ ਤਾਂ ਕੱਢਣੀ ਹੈ, ਜਾਂ ਮੈਨੂੰ ਮੇਰੇ ਪਿੰਡ ਦਾ ਕੋਈ ਹੋਰ ਬੰਦਾ ਕਹੂਗਾ ਜਾਂ ਮੋਹਤਬਾਰ ਕਹਿਣਗੇ। ਤੁਹਾਡਾ ਦਿਲ ਕਹਿੰਦਾ ਕਿ ਮੈਂ ਲੈ ਕੇ ਜਾਣੀ ਆ ਤਾਂ ਆਪ ਅੱਗੇ ਆ ਕੇ ਵਲੰਟੀਅਰ ਕਰਕੇ ਵੀ ਮੈਂ ਟਰਾਲੀ ਲੈ ਕੇ ਚੱਲਿਆ, ਚੱਲੋ ਮੇਰੇ ਨਾਲ ਕਿਹਨੇ ਚੱਲਣਾ।
ਆਪ ਆਓ ਵੀਰੋ, ਕਿਸੇ ਦੇ ਸੱਦੇ ਨਾ ਉਡੀਕੋ। ਜਾਗਦੀਆਂ ਜ਼ਮੀਰਾਂ ਵਾਲਿਆਂ ਨੂੰ ਸੱਦਿਆਂ ਦੀ ਲੋੜ ਨਹੀਂ ਹੁੰਦੀ, ਸੰਘਰਸ਼ੀ ਲੋਕ ਸੱਦੇ ਨਹੀਂ ਉਡੀਕਦੇ ਵੀਰੋ। ਆਓ ਖਨੌਰੀ ਮੋਰਚੇ ਨੂੰ ਮਜ਼ਬੂਤ ਕਰੀਏ, ਆਪਣੇ ਆਗੂ ਨੂੰ ਮਜ਼ਬੂਤ ਕਰੀਏ, ਆਪਣੇ ਆਗੂ ਦੀ ਇੱਕ ਰੂਹ ਦੀ ਖੁਰਾਕ ਬਣ ਕੇ ਉਸ ਉਹ ਆਪਾਂ ਮੋਰਚੇ ਦੇ ਵਿੱਚ ਸ਼ਮੂਲੀਅਤ ਕਰੀਏ ਵੀਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੈਂ ਕੋਈ ਤੁਹਾਨੂੰ ਹੋਰ ਇੱਕ ਦੋ ਗੱਲਾਂ ਦੱਸਣਾ ਚਾਹੁੰਦਾ, ਕਿਉਂਕਿ ਪ੍ਰਸ਼ਾਸਨ ਨੂੰ ਵੀ ਇੱਕ ਬੇਨਤੀ ਕਰਦੇ ਆ ਕਿ ਕੋਈ ਕਿਸੇ ਤਰ੍ਹਾਂ ਦਾ ਮਨ ਦੇ ਵਿੱਚ ਵਹਿਮ, ਕੋਈ ਕਿਸੇ ਤਰ੍ਹਾਂ ਦਾ ਮਨ ਦੇ ਵਿੱਚ ਭੁਲੇਖਾ ਨਾ ਪਾਲ ਲਿਓ। ਦੁਬਾਰਾ ਫਿਰ ਤੇ ਕਹਿੰਦੇ ਆ, ਇੱਥੇ ਜੇਕਰ ਪ੍ਰਧਾਨ ਜੀ ਨੂੰ ਕੋਈ ਉੱਨੀ ਇੱਕੀ ਹੁੰਦੀ ਹੈ ਨਾ, ਤਾਂ ਅਸੀਂ ਇੱਥੇ ਕੋਈ ਮੇਲਾ ਦੇਖਣ ਨਹੀਂ ਬੈਠੇ, ਅਸੀਂ ਵੀ ਪ੍ਰਧਾਨ ਜੀ ਤੋਂ ਪਹਿਲਾਂ ਮਰਾਂਗੇ। ਅਸੀਂ ਵੀ ਇੱਥੇ ਮਰਨ ਵਾਸਤੇ ਬੈਠੇ ਹੋਏ ਆ ਕਿ ਜੇਕਰ ਸਾਡਾ ਆਗੂ ਸਾਡੇ ਵਾਸਤੇ ਜਾਨ ਤਲੀ ਤੇ ਧਰ ਕੇ ਲੜਾਈ ਲੜ ਰਿਹਾ ਹੈ, ਤਾਂ ਅਸੀਂ ਇੱਥੇ ਕੋਈ ਐਦਾਂ ਨਹੀਂ ਵੀ ਆਹ ਆ ਗਏ ਚਲੇ ਗਏ, ਆ ਗਏ ਚਲੇ ਗਏ ਤੇ ਇੱਥੇ ਬੈਠੇ ਆ। ਤੇ ਇੱਥੇ ਇਕੱਲਾ ਅਸੀਂ ਉਹ ਨਹੀਂ, ਜਿੰਨਾ ਵੀ ਇਸ ਮੋਰਚੇ ਦੇ ਵਿੱਚ ਬੱਚਾ ਬੱਚਾ, ਬਜ਼ੁਰਗ, ਬੀਬੀਆਂ, ਭੈਣਾਂ, ਮਾਤਾਵਾਂ, ਨੌਜਵਾਨ, ਇਹ ਸਾਰੇ dallewal ਸਾਹਿਬ ਨੂੰ ਪਿਆਰ ਕਰਦੇ ਨੇ, ਇਹ ਸਾਰੇ dallewal ਸਾਹਿਬ ਦੀ ਸੋਚ ਨੂੰ ਪਿਆਰ ਕਰਦੇ ਨੇ। ਤੇ ਇਹ ਸਾਰੇ ਕਿਸਾਨ ਉਹ ਨੇ ਜਿਹੜੇ ਦਿਨ ਰਾਤ ਗਰੀਬੀ 'ਚ ਮਰ ਰਹੇ ਨੇ, ਦਿਨ ਰਾਤ ਕਰਜ਼ੇ 'ਚ ਮਰ ਰਹੇ ਨੇ। ਤੇ ਤੁਸੀਂ ਐਦਾਂ ਹਿਸਾਬ ਲਾ ਲਓ, ਕਿਤੇ ਵੀ ਜੇਕਰ ਕਿਤੇ ਕੱਲ੍ਹ ਕੋਈ ਇਹੋ ਜਿਹੀ ਉੱਨੀ ਇੱਕੀ ਹੁੰਦੀ ਹੈ ਤਾਂ ਇਹ ਸਾਰੇ ਲੋਕ ਤਹੱਈਆ ਕਰ ਬੈਠੇ ਨੇ, ਸਾਰੇ ਲੋਕਾਂ ਦੇ ਮਨ ਪੱਕੇ ਨੇ, ਸਾਰੇ ਲੋਕ ਆਪਣੇ ਆਗੂ ਨਾਲ ਮੋਢੇ ਨਾਲ ਮੋਢਾ ਜੋੜ ਕੇ ਬੈਠੇ ਨੇ। ਇਹ ਕਹਿੰਦੇ ਨੇ ਪ੍ਰਧਾਨ ਜੀ ਜੇ ਕਿਤੇ ਕੱਲ੍ਹ ਤੁਹਾਨੂੰ ਕੁਛ ਹੋਇਆ ਤਾਂ ਅਸੀਂ ਵੀ ਤੁਹਾਡੇ ਨਾਲ ਸ਼ਹੀਦੀਆਂ ਦੇਣ ਨੂੰ ਤਿਆਰ ਹਾਂ। ਤੇ ਜੋ ਵੀ ਇਹੋ ਜਿਹੇ ਹਾਲਾਤ ਫਿਰ ਕੱਲ੍ਹ ਨੂੰ ਬਣਨਗੇ, ਜੋ ਵੀ ਇਹੋ ਜਿਹੇ ਹਾਲਾਤ ਪੰਜਾਬ ਸਰਕਾਰ, ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਇਹਨਾਂ ਹਾਲਾਤਾਂ ਦੀ ਜ਼ਿੰਮੇਵਾਰ ਹੋਊਗੀ। ਤੇ ਤੁਹਾਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਦੁਬਾਰਾ ਫਿਰ ਤੋਂ ਤੁਹਾਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਕੇਂਦਰ ਸਰਕਾਰ, ਜਿਹੜੀਆਂ ਪੰਜਾਬ ਦੀਆਂ ਜਥੇਬੰਦੀਆਂ, ਹਰਿਆਣੇ ਦੀਆਂ ਜਥੇਬੰਦੀਆਂ, ਪੂਰੇ ਭਾਰਤ ਦੀਆਂ ਜਥੇਬੰਦੀਆਂ ਐਮਐਸਪੀ ਗਰੰਟੀ ਕਾਨੂੰਨ ਦੀ ਲੜਾਈ ਲੜ ਰਹੀਆਂ ਨੇ, ਤੇ ਤੁਸੀਂ ਛੇਤੀ ਤੋਂ ਛੇਤੀ ਇਹਨਾਂ ਦੀਆਂ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਇਹਨਾਂ ਨੂੰ ਲਾਗੂ ਕਰੋ। ਜਦੋਂ ਤੁਸੀਂ ਮੰਗਾਂ ਮੰਨੇ ਲਈਆਂ ਫਿਰ ਲਾਗੂ ਕਰਨ 'ਚ ਤੁਹਾਨੂੰ ਕਿਆ ਹਰਜ ਹੈ? ਐਮਐਸਪੀ ਗਰੰਟੀ ਕਾਨੂੰਨ ਹੈ ਨਾ, ਇੱਕ ਪਾਸੇ ਤੁਸੀਂ ਸਵਾਮੀਨਾਥਨ ਜੀ ਨੂੰ ਭਾਰਤ ਰਤਨ ਨਾਲ ਤੁਸੀਂ ਨਵਾਜਦੇ ਹੋ, ਤੇ ਅਸੀਂ ਕੀ ਮੰਗਦੇ ਹਾਂ? ਅਸੀਂ ਵੀ ਸਵਾਮੀਨਾਥਨ ਜੀ ਦੀ ਬਣਾਈ ਹੋਈ ਰਿਪੋਰਟ ਇਹ ਮੰਗਦੇ ਹਾਂ, ਉਸੇ ਰਿਪੋਰਟ ਨੂੰ ਲਾਗੂ ਕਰਨ ਦੀ ਲੜਾਈ ਲੜ ਰਹੇ ਹਾਂ ਭਰਾਵੋ। ਅਸੀਂ ਹੋਰ ਤੋਂ ਤੇ ਕੀ ਮੰਗਦੇ ਹਾਂ? ਜ਼ਿਮੀਂਦਾਰ ਤਾਂ ਪਹਿਲਾਂ ਹੀ ਮਰਿਆ ਪਿਆ। ਤੁਹਾਨੂੰ ਫੇਰ ਵਾਰਨਿੰਗ ਦਿੰਦੇ ਹਾਂ ਕਿ ਜੋ ਵੀ ਹਾਲਾਤ ਬਣਨਗੇ ਉਹ ਹਾਲਾਤਾਂ ਦੀ ਜ਼ਿੰਮੇਵਾਰ ਕੇਂਦਰ ਸਰਕਾਰ ਹੋਊਗੀ, ਪੰਜਾਬ ਸਰਕਾਰ ਹੋਊਗੀ, ਭਾਰਤ ਸਰਕਾਰ ਹੋਊਗੀ। dallewal ਸਾਹਿਬ ਸਾਡੇ ਲਈ ਜਾਨ ਤਲੀ ਤੇ ਧਰ ਕੇ ਬੈਠੇ ਨੇ ਤੇ ਬੱਚਾ ਬੱਚਾ ਉਹਨਾਂ ਦੇ ਲਈ ਵੀ ਜਾਨ ਤਲੀ ਤੇ ਧਰਨ ਵਾਸਤੇ ਤਿਆਰ ਬੈਠਾ ਤੇ ਤਿਆਰ ਧਰ ਕੇ ਇੱਥੇ ਮੋਰਚੇ 'ਚ ਬੈਠਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।